ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਚਮਕੌਰ ਦੀ ਗੜ੍ਹੀ ਵਿੱਚ ਅੱਠ ਪੋਹ ਨੂੰ ਘਮਸਾਣ ਦਾ ਯੁੱਧ ਹੋਇਆ। ਇਸ ਯੁੱਧ ਵਿੱਚ ਗੁਰੂ ਸਾਹਿਬ ਜੀ ਦੇ ਦੋਵੇਂ ਵੱਡੇ ਸਾਹਿਬਜ਼ਾਦੇ, ਤਿੰਨ ਪਿਆਰੇ ਤੇ ਹੋਰ ਵੀ ਕਈ ਬਹਾਦਰ ਸੂਰਮੇ ਸਿੰਘ ਸ਼ਹੀਦ ਹੋਏ ਸਨ। ਇਹਨਾਂ ਵਿੱਚੋਂ ਕੁਝ ਸਿੰਘਾਂ ਦਾ ਸਸਕਾਰ ਨੌ ਪੋਹ ਦੀ ਰਾਤ ਨੂੰ ਬੀਬੀ ਸ਼ਰਨ ਕੌਰ ਜੀ ਨੇ ਕੀਤਾ। ਇਸ ਗੁਰਸਿੱਖ ਬੀਬੀ ਦਾ ਜ਼ਿਕਰ ਇਤਿਹਾਸ ਕਰਦਾ ਹੈ ਕਿ ਕਿਵੇਂ ਇਹਨਾਂ ਨੇ ਰਾਤ ਦੇ ਹਨੇਰੇ ਵਿੱਚ ਦੀਵੇ ਦੀ ਲੌ ਦੇ ਚਾਨਣ ਨਾਲ ਲੱਭ-ਲੱਭ ਕੇ ਸਿੰਘਾਂ ਦੇ ਸੀਸ, ਹੱਥ, ਪੈਰ ਤੇ ਧੜ ਇਕੱਠੇ ਕੀਤੇ, ਬਾਲਣ ਲਿਆ ਕੇ ਚਿਖਾ ਬਣਾਈ ਤੇ ਅੱਗ ਬਾਲ ਦਿੱਤੀ। ਸਰੀਰਾਂ ਨੂੰ ਚਿਖਾ ਤੇ ਰੱਖ ਦਿੱਤਾ ਤੇ ਪਾਠ ਕਰਦੇ ਹੋਏ ਸਸਕਾਰ ਕਰਨ ਲੱਗ ਪਏ। ਪਰ ਜਦੋਂ ਕੁਝ ਹੀ ਦੇਰ ਵਿੱਚ ਮੁਗਲ ਫੌਜਾਂ ਦੇ ਕੁਝ ਸਿਪਾਹੀਆਂ ਨੇ ਅੱਗ ਬਲਦੀ ਵੇਖੀ ਤਾਂ ਉਹ ਭੱਜ ਕੇ ਉੱਥੇ ਆ ਗਏ ਤੇ ਪੁੱਛਣ ਲੱਗੇ ਕਿ ਕੌਣ ਹੈ? ਪਰ ਬੀਬੀ ਜੀ ਚੁੱਪ ਰਹੇ ਤਾਂ ਉਹਨਾਂ ਜ਼ਾਲਮਾਂ ਨੇ ਉਸੇ ਬਲਦੀ ਚਿਖਾ ਵਿੱਚ ਬੀਬੀ ਸ਼ਰਨ ਕੌਰ ਜੀ ਨੂੰ ਵੀ ਸੁੱਟ ਦਿੱਤਾ ਤੇ ਇਸ ਤਰ੍ਹਾਂ ਬੀਬੀ ਜੀ ਸ਼ਹੀਦੀ ਪਾ ਗਏ। ਬੀਬੀ ਸ਼ਰਨ ਕੌਰ ਨੂੰ ਦੋਵੇਂ ਵੱਡੇ ਸਾਹਿਬਜ਼ਾਦਿਆਂ ਦੇ ਸਰੀਰ ਨਹੀਂ ਸੀ ਮਿਲੇ। ਅਗਲੇ ਦਿਨ ਦਸ ਪੋਹ ਨੂੰ ਸਰਹੰਦ ਵਿੱਚ ਮਾਮਲਾ ਤਾਰਨ ਆਏ ਦੋ ਭਰਾ ਭਾਈ ਰਾਮਾ ਤੇ ਭਾਈ ਤਿਲੋਕਾ ਜੀ ਨੂੰ ਚਮਕੌਰ ਦੇ ਯੁੱਧ ਬਾਰੇ ਪਤਾ ਲੱਗਾ ਤੇ ਇਹ ਵੀ ਪਤਾ ਲੱਗਾ ਕਿ ਇਸ ਯੁੱਧ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਦੋਵੇਂ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਹਨ ਤੇ ਅਜੇ ਵੀ ਗੜ੍ਹੀ ਅੰਦਰ ਕਾਫੀ ਸਰੀਰ ਪਏ ਹਨ ਜਿਨ੍ਹਾਂ ਦਾ ਸਸਕਾਰ ਨਹੀਂ ਹੋਇਆ। ਦੋਵਾਂ ਭਰਾਵਾਂ ਨੇ ਭੇਸ ਬਦਲਿਆ, ਵਾਲ ਖੋਲ੍ਹ ਲਏ ਤੇ ਕਮਲਿਆਂ ਵਾਂਗ ਵਿਚਰਨ ਲੱਗ ਪਏ ਤਾਂ ਕਿ ਕਿਸੇ ਨੂੰ ਸ਼ੱਕ ਨਾ ਪਵੇ। ਉਹ ਗੜ੍ਹੀ ਅੰਦਰ ਦਾਖਲ ਹੋਏ। ਉੱਥੇ ਚਾਰੇ ਪਾਸੇ ਖੂਨ ਹੀ ਖੂਨ ਸੀ। ਕੁਝ ਅਧਸੜੀਆਂ ਲਾਸ਼ਾਂ ਸਨ ਤੇ ਕੁਝ ਹੋਰ ਵੀ ਲਾਸ਼ਾਂ ਉੱਥੇ ਪਈਆਂ ਸਨ। ਕਿਸੇ ਦੀ ਵੀ ਪਛਾਣ ਕਰਨੀ ਮੁਸ਼ਕਲ ਕੰਮ ਸੀ, ਪਰ ਉਹਨਾਂ ਨੇ ਹਿੰਮਤ ਨਹੀਂ ਹਾਰੀ। ਉਹਨਾਂ ਨੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ ਦੀਆਂ ਮ੍ਰਿਤਕ ਦੇਹਾਂ ਲੱਭੀਆਂ। ਸਾਹਿਬਜ਼ਾਦਿਆਂ ਨੂੰ ਉਹ ਪਛਾਣਦੇ ਸਨ ਕਿਉਂਕਿ ਉਹ ਦੋਵੇਂ ਅਨੰਦਪੁਰ ਸਾਹਿਬ ਵੀ ਜਾਂਦੇ ਰਹਿੰਦੇ ਸਨ। ਹੋਰ ਵੀ ਸੂਰਬੀਰ ਸਿੰਘਾਂ ਦੀਆਂ ਮ੍ਰਿਤਕ ਦੇਹਾਂ ਉਹਨਾਂ ਨੇ ਇਕੱਠੀਆਂ ਕੀਤੀਆਂ, ਬਾਲਣ ਲਿਆ ਕੇ ਚਿਖਾ ਤਿਆਰ ਕੀਤੀ ਤੇ ਸਤਿਕਾਰ ਨਾਲ ਸਾਰੀਆਂ ਦੇਹਾਂ ਦਾ ਸਸਕਾਰ ਕਰ ਦਿੱਤਾ। ਫਿਰ ਜਦੋਂ ਸਮਾਂ ਪਾ ਕੇ ਇਹ ਦੋਵੇਂ ਤਲਵੰਡੀ ਸਾਬੋ ਗੁਰੂ ਜੀ ਦੀ ਹਜ਼ੂਰੀ ਵਿੱਚ ਪੁੱਜੇ ਤਾਂ ਇਹਨਾਂ ਨੇ ਗੁਰੂ ਜੀ ਨੂੰ ਚਮਕੌਰ ਦੀ ਗੜ੍ਹੀ ਵਿੱਚ ਸਾਹਿਬਜ਼ਾਦਿਆਂ ਤੇ ਹੋਰ ਸੂਰਬੀਰ ਸਿੰਘਾਂ ਦੇ ਸਸਕਾਰ ਦਾ ਹਾਲ ਕਹਿ ਸੁਣਾਇਆ। ਗੁਰੂ ਜੀ ਨੇ ਇਹਨਾਂ ਨੂੰ ਪੁੱਛਿਆ ਕਿ ਦੋਵਾਂ ਸਾਹਿਬਜ਼ਾਦਿਆਂ ਦੇ ਚਿਹਰੇ ਕਿਸ ਤਰ੍ਹਾਂ ਦੇ ਦਿਸ ਰਹੇ ਸਨ। ਭਾਈ ਤਿਲੋਕੇ ਨੇ ਕਿਹਾ, ਗੁਰੂ ਜੀ, ਦੋਹਾਂ ਸਾਹਿਬਜ਼ਾਦਿਆਂ ਦੇ ਚਿਹਰੇ ਬੀਰ ਰਸ ਵਿੱਚ ਸਨ। ਕਿਸੇ ਕਿਸਮ ਦਾ ਭੈ ਜਾਂ ਖੌਫ ਉਹਨਾਂ ਦੇ ਚਿਹਰਿਆਂ ਤੇ ਨਜ਼ਰ ਨਹੀਂ ਸੀ ਆ ਰਿਹਾ। ਗੁਰੂ ਗੋਬਿੰਦ ਸਿੰਘ ਜੀ ਇਹਨਾਂ ਤੇ ਤੁੱਠੇ ਤੇ ਕਿਹਾ ਕਿ ਤੁਸੀਂ ਬੜੀ ਵੱਡੀ ਸੇਵਾ ਕੀਤੀ ਹੈ, ਮੰਗੋ, ਕੀ ਮੰਗਦੇ ਹੋ? ਭਾਈ ਤਿਲੋਕਾ ਤੇ ਭਾਈ ਰਾਮਾ ਜੀ ਨੇ ਹੱਥ ਜੋੜ ਕੇ ਕਿਹਾ ਕਿ ਸਾਡੇ ਕੋਲ ਜ਼ਮੀਨਾਂ ਨਹੀਂ ਹਨ। ਗੁਰੂ ਜੀ ਨੇ ਵਰ ਦਿੱਤਾ ਕਿ ਜਾਓ, ਤੁਹਾਡੀਆਂ ਪੁਸ਼ਤਾਂ ਰਾਜ ਕਰਨਗੀਆਂ।
ਇਹ ਵਰ ਸੱਚ ਹੋਇਆ। ਇਹਨਾਂ ਦੇ ਹੀ ਵੰਸ਼ਜ ਨਾਭਾ, ਪਟਿਆਲਾ ਤੇ ਜੀਂਦ ਰਿਆਸਤਾਂ ਦੇ ਰਾਜੇ ਬਣੇ ਤੇ ਪੁਸ਼ਤਾਂ ਨੇ ਰਾਜ ਕੀਤਾ। ਸੰਗਤ ਜੀ, ਛੋਟੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇਰਾਂ ਪੋਹ ਦੀ ਦੱਸੀ ਜਾਂਦੀ ਹੈ ਤੇ ਇਹਨਾਂ ਦਾ ਤੇ ਮਾਤਾ ਗੁਜਰ ਕੌਰ ਜੀ ਦਾ ਸਸਕਾਰ ਚੌਦਾਂ ਪੋਹ ਨੂੰ ਕੀਤਾ ਗਿਆ। ਇਹ ਮਹਾਨ ਸੇਵਾ ਦੀਵਾਨ ਟੋਡਰਮਲ ਜੀ ਨੇ ਕੀਤੀ ਸੀ। ਇਹ ਕਾਕੜਾ ਪਿੰਡ ਦੇ ਰਹਿਣ ਵਾਲੇ ਇੱਕ ਅਮੀਰ ਵਪਾਰੀ ਸਨ ਤੇ ਗੁਰੂ ਘਰ ਦੇ ਸ਼ਰਧਾਲੂ ਸਨ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਉਹਨਾਂ ਦੀਆਂ ਮ੍ਰਿਤਕ ਦੇਹਾਂ ਨੂੰ ਕਿਲ੍ਹੇ ਦੇ ਬਾਹਰ ਵਗਦੀ ਹੰਸਲੀ ਨਦੀ ਦੇ ਕੰਢੇ ਤੇ ਸੁੱਟ ਦਿੱਤਾ ਗਿਆ ਸੀ। ਨਵਾਬ ਵਜ਼ੀਰ ਖਾਨ ਦਾ ਖਿਆਲ ਸੀ ਕਿ ਇਹਨਾਂ ਦੇਹਾਂ ਨੂੰ ਜੰਗਲੀ ਜਾਨਵਰ ਖਾ ਜਾਣਗੇ ਤੇ ਆਮ ਲੋਕਾਂ ਵਿੱਚ ਮੁਗਲ ਹਕੂਮਤ ਲਈ ਖੌਫ ਹੋ ਜਾਏਗਾ ਤੇ ਕੋਈ ਵੀ ਹਕੂਮਤ ਦੇ ਖਿਲਾਫ ਨਹੀਂ ਜਾ ਸਕੇਗਾ। ਜਦੋਂ ਦੀਵਾਨ ਟੋਡਰਮਲ ਜੀ ਨੂੰ ਪਤਾ ਲੱਗਾ ਕਿ ਸਾਹਿਬਜ਼ਾਦੇ ਸ਼ਹੀਦ ਹੋ ਗਏ ਹਨ, ਤਾਂ ਮਾਤਾ ਗੁਜਰ ਕੌਰ ਜੀ ਨੂੰ ਬੱਚਿਆਂ ਦੀ ਸ਼ਹਾਦਤ ਬਾਰੇ ਦੀਵਾਨ ਟੋਡਰਮਲ ਨੇ ਜਾ ਕੇ ਦੱਸਿਆ। ਇਤਿਹਾਸ ਵਿੱਚ ਅਲੱਗ-ਅਲੱਗ ਦੋ ਗੱਲਾਂ ਹਨ ਕਿ ਮਾਤਾ ਜੀ ਨੇ ਆਪ ਹੀ ਸਮਾਧੀ ਲੈ ਲਈ ਤੇ ਪ੍ਰਾਣ ਤਿਆਗ ਦਿੱਤੇ ਤੇ ਕੁਝ ਥਾਵਾਂ ਤੇ ਜ਼ਿਕਰ ਹੈ ਕਿ ਮਾਤਾ ਜੀ ਨੂੰ ਵੀ ਸ਼ਹੀਦ ਕੀਤਾ ਗਿਆ। ਵਜ਼ੀਰ ਖਾਨ ਜਦੋਂ ਤੱਕ ਵਜ਼ੀਰ ਖਾਨ ਤੱਕ ਇਹ ਖਬਰ ਪੁੱਜੀ ਕਿ ਸਾਹਿਬਜ਼ਾਦਿਆਂ ਤੇ ਮਾਤਾ ਜੀ ਦਾ ਸਸਕਾਰ ਟੋਡਰਮਲ ਕਰਨਾ ਚਾਹੁੰਦਾ ਹੈ, ਤਾਂ ਨਵਾਬ ਨੇ ਕਿਹਾ ਕਿ ਜੇਕਰ ਸਸਕਾਰ ਕਰਨਾ ਹੈ ਤਾਂ ਜ਼ਮੀਨ ਮੁੱਲ ਲੈਣੀ ਪਵੇਗੀ। ਜ਼ਮੀਨ ਤੇ ਸੋਨੇ ਦੀਆਂ ਮੋਹਰਾਂ ਵਿਛਾ ਕੇ ਪਹਿਲਾਂ ਮੁੱਲ ਤਾਰੋ, ਫਿਰ ਸਸਕਾਰ ਕਰੋ। ਸੰਗਤ ਜੀ, ਇਤਿਹਾਸ ਕਹਿੰਦਾ ਹੈ ਕਿ ਉਸ ਵੇਲੇ ਦੀਵਾਨ ਟੋਡਰਮਲ ਜੀ ਨੇ ਚੌਧਰੀ ਅੱਤੇ ਨੂੰ ਬੁਲਾਇਆ ਤੇ ਪੰਜ ਤੋਂ ਸੱਤ ਗਜ ਜਿੰਨੀ ਥਾਂ ਦੀ ਨਿਸ਼ਾਨਦੇਹੀ ਕਰਾਈ ਗਈ। ਇਸ ਥਾਂ ਤੇ ਟੋਡਰਮਲ ਜੀ ਨੇ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਟਿਕਾਈਆਂ, ਕਿਉਂਕਿ ਲਾਲਚੀ ਵਜ਼ੀਰ ਖਾਨ ਦਾ ਹੁਕਮ ਸੀ ਕਿ ਮੋਹਰਾਂ ਵਿਛਾਈਆਂ ਨਾ ਜਾਣ, ਸਗੋਂ ਖੜੀਆਂ ਕੀਤੀਆਂ ਜਾਣ। ਸੋ ਸੰਗਤ ਜੀ, ਉਸ ਵੇਲੇ ਟੋਡਰਮਲ ਜੀ ਨੇ ਆਪਣੀ ਕੁੱਲ ਪੂੰਜੀ ਸਮੇਟ ਕੇ ਅਠੱਤਰ ਹਜ਼ਾਰ ਮੋਹਰਾਂ ਲਿਆ ਕੇ ਉਸ ਥਾਂ ਤੇ ਖੜੀਆਂ ਕਰਕੇ ਰੱਖੀਆਂ। ਮਾਤਾ ਜੀ ਤੇ ਦੋਵੇਂ ਸਾਹਿਬਜ਼ਾਦਿਆਂ ਦੇ ਇਸ਼ਨਾਨ ਕਰਾ ਕੇ ਬਿਬਾਨ ਤਿਆਰ ਕੀਤੇ ਗਏ ਤੇ ਇਸ ਮੁੱਲ ਖਰੀਦੀ ਥਾਂ ਤੇ ਉਹਨਾਂ ਦਾ ਸਸਕਾਰ ਕੀਤਾ ਗਿਆ। ਚੰਦਨ ਦੀ ਲੱਕੜਾਂ ਦੀ ਚਿਖਾ ਚਿਣੀ ਗਈ, ਦੇਸੀ ਘਿਓ ਦੇ ਮਟਕੇ ਸਰੀਰਾਂ ਤੇ ਪਾਏ ਗਏ ਤੇ ਦੀਵਾਨ ਟੋਡਰਮਲ ਜੀ ਨੇ ਚਿਖਾ ਨੂੰ ਅੱਗ ਦਿੱਤੀ ਤੇ ਇਸ ਤਰ੍ਹਾਂ ਇਹਨਾਂ ਪਾਵਨ ਸਰੀਰਾਂ ਦਾ ਅੰਤਿਮ ਸੰਸਕਾਰ ਹੋਇਆ। ਸੰਗਤ ਜੀ, ਇਹ ਇੰਨੀ ਮਹਿੰਗੀ ਜ਼ਮੀਨ ਸੀ ਕਿ ਜਿਸ ਦਾ ਅੱਜ ਵੀ ਕੋਈ ਮੁਕਾਬਲਾ ਨਹੀਂ ਹੈ। ਅੱਜ ਵੀ ਇਹ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਹੈ। ਸੰਗਤ ਜੀ, ਜਿੱਥੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਸਸਕਾਰ ਹੋਇਆ, ਉੱਥੇ ਅੱਜ ਗੁਰਦੁਆਰਾ ਜੋਤੀ ਸਰੂਪ ਸੁਸ਼ੋਭਿਤ ਹੈ ਤੇ ਜਿੱਥੇ ਵੱਡੇ ਸਾਹਿਬਜ਼ਾਦਿਆਂ ਦਾ ਸਸਕਾਰ ਹੋਇਆ, ਉੱਥੇ ਗੁਰਦੁਆਰਾ ਸਾਹਿਬ ਕਤਲਗੜ੍ਹ ਸਾਹਿਬ ਸੁਸ਼ੋਭਿਤ ਹੈ ਜੀ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।